M Jeet Media channel ਤੇ ਆਪ ਸਭ ਦਾ ਸਵਾਗਤ ਹੈ। ਫਿਰੋਜ਼ਪੁਰ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਫਿਰੋਜ਼ਪੁਰ ਸ਼ਹਿਰੀ ਅਤੇ ਰਜਨੀਸ਼ ਦਹੀਆ ਫਿਰੋਜ਼ਪੁਰ ਦਿਹਾਤੀ, ਗੁਰੂ ਸਾਹਿਬ ਹਲਕਾ ਤੋਂ ਫੌਜਾ ਸਿੰਘ ਸਰਾਰੀ, ਜੀਰਾ ਹਲਕਾ ਤੋਂ ਨਰੇਸ਼ ਕਟਾਰੀਆ ਜੀ ਨੇ ਡਾਕਟਰ ਬਾਬਾ ਭੀਮ ਰਾਏ ਅੰਬੇਦਕਰ ਜੀ ਦੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਵਾਲਿਆਂ ਬਾਰੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਪੰਨੂ ਵਿਦੇਸ਼ਾਂ ਦਾ ਟਾਊਟ ਆ ਔਰ ਉਹ ਕਦੇ ਵੀ ਉਹਨੇ ਅ, ਪੰਜਾਬ ਦੇ ਵਿੱਚ ਉਹਨੂੰ ਅ, ਇਸ ਤਰੀਕੇ ਦੀਆਂ ਕਹਾਣੀਆਂ ਘੜਦਾ ਵੀ ਕਿਤੇ ਨਾ ਕਿਤੇ ਸ਼ਾਂਤੀ ਭੰਗ ਹੋਵੇ, ਲੇਕਿਨ Punjabi ਸਿਆਣੇ ਆ ਔਰ ਪੰਜਾਬੀਆਂ ਨੂੰ ਪਤਾ ਆ ਵੀ ਇਹੋ ਜਿਹੇ ਬੰਦੇ ਦੇ ਮਗਰ ਨਹੀਂ ਲੱਗਣਾ। ਔਰ ਅੱਜ ਪੰਜਾਬ ਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ, ਈਸਾਈ ਜਿੰਨੇ ਵੀ ਭਾਈਚਾਰੇ ਆ, ਮਤਲਬ ਅ, ਉਹ ਸਾਰੇ Punjabi ਨੇ। ਸਾਡੀ ਸਭ ਦੀ ਪਹਿਚਾਣ ਇੱਕ ਆ ਵੀ ਅਸੀਂ Punjabi ਆ ਤੇ Punjabi ਹੁਣ ਕਿਸੇ ਦੇ ਮਗਰ ਨਹੀਂ ਲੱਗਦੇ। ਸੋ ਇਦਾਂ ਦਾ ਜਿਹੜੇ ਉਹ ਬਿਆਨ ਉਹਨੇ ਦਿੱਤੇ ਆ, ਉਹ ਆਪਦੇ ਵੱਲੋਂ ਕੋਸ਼ਿਸ਼ ਕਰ ਰਿਹਾ ਵੀ ਕਿਸੇ ਤਰੀਕੇ ਦੀ ਗੱਲ ਕੀਤੀ ਜਾਵੇ। ਔਰ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਜਿਹੜੀ ਗੱਲ ਆ ਕਿ ਉਹ ਪੂਜਨਿਕ ਨੇ ਔਰ ਉਹ ਪੂਰੇ ਹਿੰਦੁਸਤਾਨ ਦੇ ਅੱਜ ਨਿੱਕੀਆਂ ਨਿੱਕੀਆਂ ਰਿਆਸਤਾਂ ਸੀ, ਸਟੇਟਾਂ ਸੀ, ਜੇ ਅੱਜ ਉਹ ਇਕੱਠੀਆਂ ਨੇ ਔਰ ਇੱਕ ਬੜਾ ਵੱਡਾ ਦੇਸ਼ ਆ ਔਰ ਬੜੀ ਵੱਡੀ ਇੱਕ ਅ, ਸਮਝੋ ਕਿ ਡੈਮੋਕ੍ਰੇਸੀ ਆ, ਤਾਂ ਉਹ ਸੰਵਿਧਾਨ ਦੇ ਬਦੌਲਤ ਆ ਔਰ ਬਾਬਾ ਸਾਹਿਬ ਦਾ ਸੰਵਿਧਾਨ ਦੇ ਵਿੱਚ ਬਹੁਤ ਵੱਡੀ ਦੇਣ ਆ। ਉਹਨਾਂ ਨੇ ਸੰਵਿਧਾਨ ਦੇ ਵਿੱਚ ਕਈ ਸਾਲ ਆਪਣੀ ਜ਼ਿੰਦਗੀ ਦੇ ਲਗਾਏ ਔਰ ਉਸ ਸੰਵਿਧਾਨ ਦੇ ਸਿਰ ਤੇ ਅਸੀਂ ਸਾਰਾ ਜਿਹੜਾ ਹਿੰਦੁਸਤਾਨ ਆ, ਉਹ ਇੱਕ ਫੁੱਲ ਦੀ ਤਰ੍ਹਾਂ, ਇੱਕ ਮਾਲਾ ਦੀ ਤਰ੍ਹਾਂ ਅਸੀਂ ਇਕੱਠੇ ਆ। ਸੋ ਅਜਿਹੇ ਲੋਕ ਜਿਹੜੇ ਆ ਉਹ ਅ, ਗਲਤ ਪ੍ਰਚਾਰ ਕਰਦੇ ਆ। ਔਰ ਦੂਜੀ ਗੱਲ ਇਹ ਆ ਵੀ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਕੀਤੀ ਆ, ਉਹਨਾਂ ਨੇ ਤਾਂ ਅੰਮ੍ਰਿਤ ਬਾਟੇ ਦਾ ਜਿਹੜਾ ਅ, ਅੰਮ੍ਰਿਤ ਜਦੋਂ ਬਣਾਇਆ ਤੇ ਉਹ ਪੰਜ ਸਿੰਘਾਂ ਦੇ ਹੱਥੋਂ ਛਕਿਆ, ਤਾਂ ਉਸ ਤੋਂ ਵੱਡਾ ਤਾਂ ਮਤਲਬ ਕੋਈ ਮ- ਅ, ਇਨਸਾਨ ਹੈ ਹੀ ਨਹੀਂ ਕਿ ਜਿਹਨੇ ਸਭ ਨੂੰ ਛਾਤੀ ਨਾਲ ਲਗਾਇਆ। ਔਰ ਗੁਰੂ ਸਾਹਿਬ ਦਾ ਤਾਂ ਗੁਰੂ ਸਾਹਿਬ ਇਕੱਲੇ, ਅ, ਮੈਂ ਨਹੀਂ ਸਮਝਦਾ ਵੀ ਸਿੱਖ ਧਰਮ ਇੱਕ ਐਸਾ ਧਰਮ ਆ ਵੀ ਜਿਹੜਾ ਪੂਰੀ ਮਾਨਵਤਾ ਦਾ ਧਰਮ ਆ, ਕਿਸੇ ਖਾਸ ਜਾਤੀ ਦਾ ਜਾਂ ਕਿਸੇ ਖਾਸ ਤਬਕੇ ਦਾ ਧਰਮ ਨਹੀਂਗਾ। ਸੋ ਅਜਿਹੀਆਂ ਜਿਹੜੀਆਂ ਅ, ਮਨਘੜਤ ਗੱਲਾਂ ਅ, ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬੀਆਂ ਦੇ ਭਾਈਚਾਰੇ ਨੂੰ ਤੋੜਨ ਦੀ ਜਿਹੜਾ ਵੀ ਬੰਦਾ ਕੋਸ਼ਿਸ਼ ਕਰੂਗਾ, ਉਹਨੂੰ ਸਰਕਾਰ ਬਰਦਾਸ਼ਤ ਨਹੀਂ ਕਰੂਗੀ।
ਦੇਖੋ, ਪੰਜਾਬ ਅੱਜ ਤਰੱਕੀਆਂ ਦੇ ਰਾਹਾਂ ਤੇ। ਪੰਜਾਬ ਦੇ ਵਿੱਚ ਕੁਝ ਤਾਕਤਾਂ ਇਦਾਂ ਦੀਆਂ ਨੇ ਜਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਵੇਖਣਾ ਨਹੀਂ ਚਾਹੁੰਦੇ। ਦੇਖੋ, ਅੱਜ ਜਿਹੜਾ ਮਨੋਰੰਜਨ ਕਾਲੀਆ ਜੀ ਤੇ ਹਮਲਾ ਹੋਇਆ, ਮੈਂ ਉਹਦੀ ਵੀ ਨਿੰਦਾ ਕਰਦਾ। ਔਰ ਜਿਹੜੇ ਸਾਡੇ ਧਾਰਮਿਕ ਅ, ਜਿਹੜੀਆਂ ਇੰਸਟੀਟਿਊਸ਼ਨਸ ਨੇ, ਉਹਨਾਂ ਦੇ ਬਾਰੇ ਜਿਹੜੀਆਂ ਟਿੱਪਣੀਆਂ ਆ ਰਹੀਆਂ ਜਾਂ ਉਹਨਾਂ ਦੇ ਖਿਲਾਫ ਜਿਹੜੀ ਸ਼ਬਦਾਵਲੀ ਇਸਤੇਮਾਲ ਹੋ ਰਹੀ ਹੈ, ਮੈਂ ਉਹਨਾਂ ਦੀ ਵੀ ਨਿੰਦਾ ਕਰਦਾ। ਔਰ ਗੁਰ ਅ, ਪੰ- ਮੈਨੂੰ ਤਾਂ ਉਹਦਾ ਨਾਮ ਵੀ ਨਹੀਂ ਆਉਂਦਾ, ਪੰਨੂ, ਜਿਹਨੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਪ੍ਰਤੀ ਜਿਹੜੀ ਸ਼ਬਦਾਵਲੀ ਵਰਤੀ ਹੈ, ਤੇ ਮੈਂ ਸਮਝਦਾ ਕਿ ਉਹਦੀ ਨੀਚਤਾ ਔਰ ਨੀਚ ਮਾਨਸਿਕਤਾ ਉਹ ਸਾਹਮਣੇ ਆਈ ਹੈ। ਉਹ ਭੁੱਲ ਗਿਆ ਕਿ ਜਿਹੜੇ ਜਿਨ੍ਹਾਂ ਦੇ ਪ੍ਰਤੀ ਉਹ ਬੋਲ ਰਿਹਾ, ਉਹਨੂੰ ਉਹ ਬੋਲਣ ਦੀ ਆਜ਼ਾਦੀ ਵੀ ਬਾਬਾ ਸਾਹਿਬ ਨੇ ਦਿੱਤੀ ਹੈ। ਉਹ ਭੁੱਲ ਗਿਆ ਇਹ ਸ਼ਬਦਾਂ ਨੂੰ। ਸਿਰਫ ਦਲਿਤ ਸਮਾਜ ਦੇ ਵਿੱਚ ਨਹੀਂ, ਮੈਂ ਸਮਝਦਾ ਕਿ ਬਾਬਾ ਸਾਹਿਬ ਦੀ ਸੋਚ ਤੇ ਚੱਲਣ ਵਾਲੇ, ਬਾਬਾ ਸਾਹਿਬ ਨੂੰ ਮੰਨਣ ਵਾਲੇ ਹਰ ਇੱਕ ਹਰ ਇੱਕ ਉਸ ਸ਼ਖਸ ਦੇ ਮਨਾਂ ਦੇ ਵਿੱਚ ਰੋਸ਼ ਹੈ ਜਿਹੜੇ ਕਿ ਬਾਬਾ ਸਾਹਿਬ ਨੂੰ ਪੂਜਦੇ ਨੇ। ਮੈਂ ਇੱਕ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਨੂ ਨੂੰ ਇਹ ਚੈਲੰਜ ਕਰਦਾ ਕਿ ਜੇ ਤੂੰ ਮਾਂ ਦਾ ਦੁੱਧ ਪੀਤਾ, ਜੇ ਵਾਕਈ ਤੇਰੇ 'ਚ ਹਿੰਮਤ ਹੈਗੀ ਹੈ, ਤਾਂ ਫਿਰ ਕੈਨੇਡਾ ਛੱਡ ਕੇ ਇੱਕ ਵਾਰੀ ਇੰਡੀਆ ਔਰ ਬਾਬਾ ਸਾਹਿਬ ਦੇ ਬੁੱਤ ਨੂੰ ਹੱਥ ਲਾ। ਤੇਰੇ ਬਵੰਜਾ ਟੋਟੇ ਨਾ ਕੀਤੇ ਗਿਣ ਕੇ ਦਲਿਤ ਸਮਾਜ ਨੇ, ਤਾਂ ਤੈਨੂੰ ਦਲਿਤ ਸਮਾਜ, ਮੈਂ ਕਿਉਂਕਿ ਮੈਂ ਬੀਇੰਗ ਦਲਿਤ ਹੋਣ ਦੇ ਨਾਤੇ ਗੱਲ ਕਰ ਰਿਹਾ, ਬਾਕੀ ਸਾਰਿਆਂ ਦੇ ਮਨਾਂ ਦੇ ਵਿੱਚ ਰੋਸ਼ ਹੈ। ਦਲਿਤਾਂ ਨੇ ਤੇਰੇ ਬਵੰਜਾ ਟੋਟੇ ਕਰਕੇ ਤੈਨੂੰ ਲਿਫਾਫੇ 'ਚ ਵਾਪਸ ਪਾ ਕੇ ਨਾ ਭੇਜਿਆ, ਤਾਂ ਤੂੰ ਸਮਝੀ ਕਿ ਬਾਬਾ ਸਾਹਿਬ ਦੀ ਔਲਾਦ ਹੀ ਇੱਥੇ ਨਹੀਂ ਹੈ।
ਹਮਲੇ ਹੋ ਰਹੇ ਨੇ, ਬਿਲਕੁਲ ਮੈਂ ਇਸ ਦੀ ਨਿੰਦਿਆ ਕਰਦਾ। ਕੁਛ ਸ਼ਰਾਰਤੀ ਅਨਸਰ ਜਿਹੜੇ ਕਿ ਜਿਨ੍ਹਾਂ ਕੋਲੋਂ ਇਹ ਬਰਦਾਸ਼ਤ ਨਹੀਂ ਹੋ ਰਿਹਾ ਕਿ ਪੰਜਾਬ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਮਿਹਨਤ ਸਦਕਾ ਅੱਜ ਪੰਜਾਬ ਬੁਲੰਦੀਆਂ ਨੂੰ ਛੂਹ ਰਿਹਾ। ਰੰਗਲਾ ਪੰਜਾਬ, ਉਹਨਾਂ ਨੇ ਕਿਹਾ ਸੀ ਰੰਗਲਾ ਪੰਜਾਬ ਬਣ ਰਿਹਾ, ਪਰ ਉਹਨਾਂ ਲੋਕਾਂ ਕੋਲੋਂ ਇਹ ਬਰਦਾਸ਼ਤ ਨਹੀਂ ਹੁੰਦਾ ਪਿਆ। ਉਹ ਕੋਈ ਨਾ ਕੋਈ ਇਹੋ ਜਿਹੀ ਗੱਲ ਲੱਭ ਕੇ ਤੇ ਇਹ ਜਿਹੜਾ ਹਮਲੇ ਕਰਾਉਣ ਵਾਲੀ ਗੱਲ ਹੈ, ਇਹ ਗਲਤ ਹੈ। ਜਾਂ ਜਿਵੇਂ ਪਤਵੰਤ ਸਿੰਘ ਪੰਨੂ ਜੀ ਨੇ ਗੱਲ ਕੀਤੀ ਆ, ਬਾਬਾ ਸਾਹਿਬ ਅੰਬੇਦਕਰ ਜੀ ਬਾਰੇ ਇਹ ਬਿਆਨ ਦਿੱਤਾ ਵਾ, ਬਹੁਤ ਨਿੰਦਣਯੋਗ ਆ। ਬਾਬਾ ਸਾਹਿਬ ਅੰਬੇਦਕਰ ਜੀ ਇਕੱਲੇ ਦਲਿਤਾਂ ਦੇ ਨਹੀਂ, ਮਤਲਬ ਕੁੱਲ ਦੁਨੀਆ ਦੇ, ਦੁਨੀਆ ਉਹਨਾਂ ਨੂੰ ਕਿਉਂ ਮੰਨਦੀ ਆ? ਇਹੋ ਜਿਹੇ ਵਧੀਆ ਸੂਝਵਾਨ। ਮੈਂ ਆਮ ਹੀ ਗੱਲ ਕਹਿੰਦਾ ਹੁੰਦਾ ਵੀ ਐਮ ਐਲ ਏ ਬਣ ਜਾਣਾ ਕੋਈ ਬਹੁਤ ਵੱਡੀ ਗੱਲ ਨਹੀਂ, ਮੰਤਰੀ ਬਣ ਜਾਣਾ ਕੋਈ ਵੱਡੀ ਗੱਲ ਨਹੀਂ, ਇੱਕ ਚੰਗੇ ਇਨਸਾਨ ਬਣਨਾ ਬੜੀ ਵੱਡੀ ਗੱਲ। ਉਹ ਇੱਕ ਚੰਗੇ ਇਨਸਾਨ ਸਨ ਜਿਨ੍ਹਾਂ ਦੀ ਸੋਚ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਉਹ ਸੰਵਿਧਾਨ ਦੀ ਬਦੌਲਤ ਅੱਜ ਅਸੀਂ ਸਾਰੇ ਹਿੰਦੁਸਤਾਨ ਦੇ ਲੋਕ ਇੱਕੋ ਮਾਲਾ ਵਿੱਚ ਪਰੋਏ ਹੋਏ ਹਾਂ।
ਕੋਈ ਫਰਕ ਨਹੀਂ। ਇਹ ਕੁਛ ਥੋੜ੍ਹੇ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਬਾਹਰੋਂ ਫੰਡਿੰਗ ਆਉਂਦੀ ਆ, ਉਹਨਾਂ ਕਰਕੇ ਇਹ ਜਿਹੜਾ ਕੁਛ ਕਰ ਰਹੇ ਨੇ, ਗਲਤ ਮਲਤ ਬਿਆਨ ਦੇਣੇ ਜਾਂ ਕਿਸੇ ਤੇ ਹਮਲਾ ਕਰਨਾ, ਇਹੋ ਜਿਹੀਆਂ ਗੱਲਾਂ ਉਹੋ ਜਿਹੇ ਦੋ ਚਾਰ ਪੰਜ ਪਰਸੈਂਟ ਜਿਹੜੇ ਲੋਕ ਆ ਸ਼ਰਾਰਤੀ ਅਨਸਰ, ਉਹ ਕਰ ਰਹੇ ਨੇ। ਹੁਣ ਅਸੀਂ ਚੌਦਾਂ ਤਰੀਕ ਨੂੰ ਬਾਬਾ ਸਾਹਿਬ ਅੰਬੇਦਕਰ ਜੀ ਦੇ ਬੁੱਤਾਂ ਤੇ ਉੱਦਣ ਖੜਾਂਗੇ ਸਾਰੇ, ਉੱਦਣ ਵੇਖਾਂਗੇ ਕੋਈ ਆਉਂਦਾ ਫਿਰ। ਜਿਸ ਤਰ੍ਹਾਂ ਸਾਡੇ ਦਹੀਆ ਸਾਹਿਬ ਨੇ ਕਿਹਾ ਵੀ ਬਵੰਜਾ ਟੋਟੇ ਕਰਨੇ ਆ, ਮੇਰੇ ਖਿਆਲ ਬਵੰਜਾ ਨਹੀਂ, ਅਸੀਂ ਇੱਕ ਸੌ ਇੱਕ ਟੋਟਾ ਕਰਕੇ ਭੇਜਾਂਗੇ ਇੱਥੋਂ। ਉਹ ਵੜ ਕੇ ਵਿਖਾਉਣ ਇੱਥੇ, ਜੇ ਮਾਂ ਦਾ ਦੁੱਧ ਪੀਤਾ ਉਹਨਾਂ ਨੇ, ਜਿਹੜੇ ਕੋਈ ਉੱਥੇ ਬੜਕਾ ਮਾਰਦੇ, ਇੱਥੇ ਤਾਂ ਆਣ ਕੇ ਵਿਖਾਉਣ। ਜੇ ਕਿਤੇ ਚੀਰ ਨਾ ਦਿੱਤੇ ਤਾਂ ਨਿੱਕਾ ਨਿੱਕਾ ਕਰਕੇ ਵੱਢਿਆ ਨਾ ਤੇ ਪਾ ਕੇ ਲਿਫਾਫੇ 'ਚ ਉਹਨਾਂ ਨੂੰ ਵਾਪਸ ਭੇਜਾਂਗੇ ਵੀ ਕਿਵੇਂ ਕਿਸੇ ਨਾਲ ਕਿਸੇ ਦਈ ਦਾ ਬਿਆਨ।
ਅੱਜ ਦਾ ਮੁੱਦਾ ਕਿ ਗੁਰਪਤਵੰਤ ਪੰਨੂ ਜਿਹੜਾ ਵਿਦੇਸ਼ਾਂ 'ਚ ਰਹਿੰਦਾ ਹੈ, ਉਹਨਾਂ ਨੇ ਗਲਤ ਬਿਆਨਬਾਜ਼ੀ ਕੀਤੀ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਲਿਤਾਂ ਦਾ ਮਸੀਹਾ। ਇਹ ਬਿਲਕੁਲ ਗਲਤ ਹੈ। ਅ, ਸਾਡੇ ਹਰਮਨ ਪਿਆਰੇ ਨੇ ਜਿਹੜੇ, ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਹੈ, ਉਹ ਸਾਰੇ ਸਮਾਜ ਦੇ ਨੇ, ਸਾਰੇ ਦੇਸ਼ ਦੇ ਨੇ। ਉਹਨਾਂ ਦਾ ਲਿਖਿਆ ਸੰਵਿਧਾਨ ਜਿਹੜਾ ਇੱਕ ਜਿਵੇਂ ਮਾਲਾ 'ਚ ਪਰੋਏ ਹੁੰਦੇ ਨੇ, ਇਸ ਤਰ੍ਹਾਂ S C, B C, general ਜਿੰਨੇ ਵੀ ਸਮਾਜ ਨੇ, ਸਾਰੇ ਇੱਕ ਮਾਲਾ ਦੀ ਤਰ੍ਹਾਂ ਕੰਮ ਕਰਦੇ। ਤੇ ਇਸ ਤਰ੍ਹਾਂ ਦੀ ਜਿਹੜੀ ਉਹਨਾਂ ਨੇ ਬਿਆਨਬਾਜ਼ੀ ਕੀਤੀ ਹੈ, ਅਸੀਂ ਉਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਤੇ ਅਸੀਂ ਚੌਦਾਂ ਤਰੀਕ ਨੂੰ ਉਹਨਾਂ ਦੇ ਜਿੱਥੇ ਵੀ ਹੈਗੇ ਆ ਬੁੱਤ ਲੱਗੇ ਹੋਏ ਸਾਡੇ ਭੀਮ ਰਾਓ ਅੰਬੇਦਕਰ ਸਾਹਿਬ ਦੇ, ਉੱਥੇ ਨਿਗਰਾਨੀ ਵੀ ਦੇਵਾਂਗੇ। ਤੇ ਉਹਨੂੰ ਚੈਲੰਜ ਕਰਦੇ ਹਾਂ ਕਿ ਤੂੰ ਅਮਰੀਕਾ 'ਚ ਬੈਠ ਕੇ ਜਿਹੜੇ ਭੜਕਾਊ ਬਿਆਨ ਦੇ ਕੇ, ਸਿੱਖ ਧਰਮ ਤਾਂ ਇੱਕ ਅਜਿਹਾ ਧਰਮ ਹੈ ਜਿਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀ, ਰੰਗਰੇਟੇ ਗੁਰੂ ਕੇ ਬੇਟੇ। ਦਲਿਤ ਸਮਾਜ ਦੀ ਸਗੋਂ ਉਹਨਾਂ ਨੇ ਜ਼ਿਆਦਾ ਆਪਣੇ ਦਿਲ ਨਾਲ ਲਾ ਕੇ ਰੱਖਿਆ ਸੀ ਕਿ ਜਦੋਂ ਸਿੱਖ ਬਣ ਜਾਂਦਾ, ਅੰਮ੍ਰਿਤ ਛਕ ਲੈਂਦਾ ਜਾਂ ਸਿੱਖ ਦੀ ਤਾਂ ਜਾਤ ਹੀ ਗੁਰੂ ਹੁੰਦੀ ਹੈ। ਇਸ ਕਰਕੇ ਉਹਨੇ ਇਹ ਵੰਡੀਆਂ ਪਾਉਣ ਵਾਸਤੇ ਗਲਤ ਬਿਆਨਬਾਜ਼ੀ ਕੀਤੀ ਹੈ, ਨਿੰਦਣਯੋਗ ਹੈ, ਇਹ ਉਹਨੂੰ ਨਹੀਂ ਕਰਨੀ ਚਾਹੀਦੀ ਸੀ, ਕਿਉਂਕਿ ਤੁਸੀਂ ਪਹਿਲਾਂ ਵੀ ਸੁਣਦੇ ਹੋ ਉਹਦੇ ਭੜਕਾਊ ਬਿਆਨ ਜਿਹੜੇ ਖਾਲਿਸਤਾਨ ਦੇ ਸੰਬੰਧ ਵਿੱਚ ਆਉਂਦੇ ਨੇ, ਉਹ ਵੀ ਦੇਸ਼ ਨੂੰ ਵੰਡਣ ਵਾਲੇ। ਕੀ ਖੱਟਿਆ ਕਿਸੇ ਨੇ ਪਹਿਲਾਂ ਇਹੋ ਜਿਹੀਆਂ ਗੱਲਾਂ ਕਰਕੇ? ਜੇ ਐਡਾ ਵੱਡਾ ਦਲੇਰ ਆ ਤੇ ਫਿਰ ਪੰਜਾਬ 'ਚ ਆ ਕੇ ਨਾ ਇੱਥੇ ਦਿਖਾ ਤੂੰ ਜੇ ਹੈਗਾ ਤਾਂ। ਪਰ ਅੱਗ ਪਾਉਣੀ, ਗਲਤ ਬਿਆਨਬਾਜ਼ੀ ਕਰਨੀ ਬਿਲਕੁਲ ਬਰਦਾਸ਼ਤ ਨਹੀਂ ਕੀਤਾ।